ਲੈ ਵੀ ਮਿੱਤਰੋ, ਆਪਾਂ ਨਾ ਤੁਹਾਨੂੰ ਬੂਰੀ ਝੋਟੀ ਦਿਖਾਉਣ ਲੱਗੇ ਆ। ਜਿਹੜੇ ਭਰਾਵਾਂ ਦੀ ਡਿਮਾਂਡ ਰਹਿੰਦੀ ਸੀਗੀ ਵੀ ਸਾਨੂੰ ਕੋਈ ਤੋਕੜ ਬੂਰੀ ਮਿਲ ਜੇ, ਨਾਲ ਮਿਲ ਵੀ ਜਾਵੇ ਕੱਟੀ, ਵੀ ਦੋ ਨਗ ਮਿਲ ਜਾਣ ਤੇ ਮਿਲ ਵੀ ਗੱਭਣ ਜਾਵੇ, ਤਿੰਨ ਚੀਜ਼ਾਂ ਘਰੇ ਆ ਜਾਣਗੀਆਂ। ਪਰ ਜਿਹੜੇ ਭਰਾ ਸ਼ੌਂਕੀਆ ਬੂਰੀ ਲੈਣ ਦੇ ਚਾਹਵਾਨ ਨੇ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਬੂਰੀ ਝੋਟੀ ਲੈ ਕੇ ਆਏ ਆ। ਮੰਗਰਾ ਕੱਟੀ ਤੇ ਤੋਕੜਾ, ਵਧੀਆ ਸ਼ਕੀਨ ਝੋਟੀ ਆ ਤੇ ਸਾਰੀ ਗੱਲਬਾਤ ਆਪਣੇ ਨਾਲ ਬਾਈ ਹੂ ਬਾਈ ਨਾਲ ਕਰਾਂਗੇ ਤੇ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖ ਲਿਓ ਸੱਜਣੋ। ਜਿਹੜੇ ਪਹਿਲੀ ਵਾਰ ਦੇਖੀ ਜਾਂਦੇ, ਚੈਨਲ ਨੂੰ ਜਰੂਰ ਫੋਲੋ ਕਰ ਲਿਓ ਤੇ ਬਾਕੀ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਓ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਠੀਕ ਆ, ਤੇ ਬਾਈ ਨਾਮ ਦੱਸਿਓ ਆਪਣਾ।
ਨਾਮ ਆਪਣਾ ਸੁਰਿੰਦਰ ਹੈ ਜੀ।
ਸੁਰਿੰਦਰ ਬਾਈ, ਸੁਰਿੰਦਰ ਆਪਾਂ ਖੜੇ ਕਿੱਥੇ, ਮੰਨ ਲਾ ਕਿਹੜਾ ਪਿੰਡ ਆ?
ਪਿੰਡ ਇਹ ਮਾਨਸਾ ਕੈਂਚੀਆਂ ਜੀ, ਇਹ ਮਾਨਸਾ ਤੋਂ ਥੋੜੇ ਦੋ ਕਿਲੋਮੀਟਰ ਉਰੇ ਆ ਕੇ ਚੌਂਕ ਪੈਂਦਾ ਜੀ ਵੱਡਾ।
ਕੈਂਚੀਆਂ ਉਰੇ ਆ ਗਏ ਚੌਂਕ ਕੈਂਚੀਆਂ, ਬਰਨਾਲਾ ਕੈਂਚੀਆਂ, ਬਰਨਾਲਾ ਕੈਂਚੀਆਂ ਦੇ ਵਿੱਚ ਆ ਮਿੱਤਰੋ ਬਾਈ ਸੁਰਿੰਦਰ ਦਾ ਜਿਹੜਾ ਮਕਾਨ ਆ।
ਹਾਂ ਮਾਨਸਾ, ਹਾਂ ਬਰਨਾਲਾ ਕੈਂਚੀਆਂ ਜੀ।
ਤੇ ਸੁਰਿੰਦਰ ਪਿੰਡ ਤੁਹਾਡਾ ਇਹੀ ਰਹਿੰਦਾ ਕਿ ਕੋਈ ਹੋਰ ਆ?
ਹਾਂ ਇਹੀ ਹੈ ਜੀ, ਇਹੀ ਹੈ ਜੀ।
ਠੀਕ ਆ, ਕੈਂਚੀਆਂ ਤੇ ਜ਼ਿਲ੍ਹਾ ਮਾਨਸਾ ਪੈਂਦਾ ਹਨਾ।
ਹਾਂ ਹਾਂ ਜ਼ਿਲ੍ਹਾ ਮਾਨਸਾ ਜੀ।
ਤੇ ਇੱਕ ਵਾਰੀ ਸੁਰਿੰਦਰ ਨੰਬਰ ਬੋਲ ਬਾਈ।
ਨੰਬਰ ਆਪਣਾ ਅਠੱਤਰ ਇਕਵੰਜਾ ਜੀ ਜ਼ੀਰੋ ਬੱਤੀ ਬਿਆਲੀ।
ਹੂੰ ਠੀਕ ਹੈ, ਇਹ ਬਾਈ ਸੁਰਿੰਦਰ ਦਾ ਨੰਬਰ ਆ। ਤੇ ਸੁਰਿੰਦਰ ਜੇ ਆਪਾਂ ਬਾਈ ਝੋਟੀ ਦੀ ਗੱਲ ਕਰ ਲਈ ਤਾਂ ਕਿੰਨੇ ਸੂਏ ਸੂਈ ਹੋਈ ਆ?
ਇਹ ਦੂਜੇ ਸੂਏ ਹੈ ਜੀ, ਹੁਣ ਘਰ ਦੀ ਹੈ ਜੀ।
ਠੀਕ ਆ, ਕਰਦੀ ਆਪਣੀ ਵਪਾਰ ਦਾ ਕੰਮ ਨਹੀਂ ਕੋਈ, ਵਪਾਰ ਦਾ ਕੰਮ ਤਾਂ ਨਹੀਂ ਕੋਈ।
ਹਾਂ ਉਹ ਖੜੀ ਹੈ ਜੀ, ਇਹਦੀ ਮਤਲਬ ਆਪਣਾ ਮਾਂ ਨਾ, ਵਪਾਰ ਦਾ ਕੋਈ ਕੰਮ ਨਹੀਂ ਜੀ।
ਉਹ ਸਾਹਮਣੇ ਇਹਦੀ ਮਾਂ ਖੜੀ ਆ, ਇਹ ਉਹਦੀ ਝੋਟੀ ਆ, ਮੰਨ ਲਾ ਕੱਟੀ ਹੈਗੀ ਤੇ ਤੀਜੇ ਸੂਏ ਸੂਈ ਹੋਈ ਹੈ ਨਾ, ਸੂਗੀ ਦੋ ਦੂਜੇ ਸੂਏ ਸੂਈ ਹੋਈ ਆ।
ਹਾਂਜੀ ਇਹ ਦੂ ਤੀਜੇ ਸੂਗੀ ਹੁਣ। ਹਾਂ ਦੂਜੇ ਸੂਏ ਝੋਟੀ ਹੈ ਜੀ। ਹਾਂ ਜੀ
ਤੇ ਹੁਣ ਬਾਈ ਮੰਨ ਲਾ ਗੱਭਣ ਕਿੰਨੇ ਟਾਈਮ ਦੀ ਆ ਸੁਰਿੰਦਰ?
ਇਹ ਚਾਰ ਮਹੀਨਿਆਂ ਦੀ ਹੈ ਜੀ, ਚਾਰ ਮਹੀਨਿਆਂ ਤੋਂ ਹਾਂ ਪੰਜ ਕੁ ਦਿਨ ਉੱਤੇ ਟੱਪ ਗਈ ਜੀ।
ਪੂਰੀ ਜਮਾ ਉੱਤੇ ਆ, ਚਾਰ ਮਹੀਨੇ ਚੈੱਕ ਕਰਾਈ ਹੋਈ ਆ।
ਹਾਂਜੀ ਹਾਂ ਜੀ ਹਾਂ ਚੈੱਕ ਪਾਸ ਹੈ ਜੀ ਆਪਣੀ।
ਲੈ ਵੀ ਮਿੱਤਰੋ ਚੈੱਕ ਕਰਾਈ ਹੋਈ ਆ, ਜੇ ਤੁਹਾਡਾ ਮਨ ਨਹੀਂ ਖੜਦਾ ਚੈੱਕ ਕਰਾ ਕੇ ਤਸੱਲੀ ਕਰਕੇ ਤੁਸੀਂ ਫੇਰ ਲੈ ਕੇ ਜਾਇਓ। ਸੁਰਿੰਦਰ ਬਾਈ ਦੁੱਧ ਆ ਇਸ ਟਾਈਮ
ਦੁੱਧ ਇਸ ਟਾਈਮ ਛੇ ਕਿਲੋ ਹੈ ਜੀ, ਆਪਾਂ ਪੰਜ ਕਹਿ ਕੇ ਦੇਵਾਂਗੇ ਅਗਲੇ ਨੂੰ ਪੂਰਾ ਮਿਣਮੇ ਵਾਲਾ।
ਪੰਜ, ਮੰਨ ਲਾ ਕੰਡਾ ਲਿਆ ਕੇ ਮਿਣ ਕੇ ਲੈ ਜਾਈ।
ਹਾਂ ਜੀ ਹਾਂ ਅਗਲਾ ਪੂਰਾ ਐਨ ਤਸੱਲੀ ਕਰਕੇ ਲੈ ਜਾਏ ਆਪਦੀ।
ਲੈ ਬਈ ਛੇ ਲੀਟਰ ਦੁੱਧ ਆ, ਬਾਈ ਕਹਿੰਦਾ ਕੰਡਾ ਲਿਆਓ, ਪੰਜ ਕਿਲੋ ਦੋਨੇ ਟਾਈਮਾਂ ਦਾ ਮਿਣ ਕੇ ਲੈ ਜਾਓ। ਮਿਲਦੀ ਸੁਰਿੰਦਰ ਕੱਟੀ ਤੇ ਆ?
ਹਾਂ ਕੱਟੀ ਤੇ ਮਿਲਦੀ ਹੈ ਜੀ।
ਕੱਟੀ ਤੇ ਮਿਲਦੀ ਆ ਠੰਡੀ ਪੂਰੀ, ਤਿੰਨ ਟਾਈਮ ਚਾਰ ਟਾਈਮ ਤਸੱਲੀ ਤੁਹਾਡਾ ਕਰਨਾ ਫਰਜ਼ ਆ ਹਨਾ।
ਹਾਂ ਜੀ ਹਾਂ ਹਾਂ ਜੀ।
ਤੇ ਤੋਰ ਬਾਈ ਸੁਰਿੰਦਰ ਇੱਕ ਵਾਰੀ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲਓ ਮਿੱਤਰੋ। ਤੇ ਥਣ ਲੇਵਾ ਬਿਲਕੁਲ ਸਾਫ ਆ, ਸ਼ਕੀਨ ਝੋਟੀ ਆ ਪੂਰੀ, ਦੂਜੇ ਸੂਏ ਸੂਈ ਹੋਈ ਸੀ ਤੇ ਤੀਜੇ ਸੂਏ ਲਈ ਚਾਰ ਮਹੀਨਿਆਂ ਦੀ ਜਿਹੜੀ ਗੱਭਣ ਦੱਸਦਾ ਬਾਈ। ਤੇ ਦੁੱਧ ਛੇ ਕਿਲੋ ਆ, ਪੰਜ ਕਿਲੋ ਕਹਿੰਦਾ ਮਿਣ ਕੇ ਲੈ ਜਿਓ। ਜਿਹੜਾ ਆਰਡਰ ਆ ਥੋੜਾ ਜਿਹਾ ਮੂਹਰ ਨੂੰ ਜ਼ਿਆਦੇ ਆ ਤੇ ਹੁਣ ਤੁਹਾਨੂੰ ਪਤਾ ਆ ਟਾਈਮ ਨੌ ਕੁ ਵਜੇ ਦਾ, ਕਿਉਂ ਸਵੇਰ ਦਾ ਚੋਈ ਹੋਈ ਆ ਤੇ ਇਸ ਕਰਕੇ ਥੋੜਾ ਜਿਹਾ ਆਰਡਰ ਦੇ ਵਿੱਚ ਦੁੱਧ ਘੱਟ ਦਿਸੂਗਾ। ਤੇ ਕਿਉਂ ਸ਼ਾਮ ਦੇ ਟਾਈਮ ਤਾਂ ਪੂਰਾ ਇਹਨੇ ਬਣ ਕੇ ਆਉਣਾ ਹੁੰਦਾ, ਬੰਨਦੇ ਬਾਈ। ਤੇ ਨਾਲ ਹੈਗੀ ਕੱਟੀ, ਕੱਟੀ ਵੀ ਸੋਹਣੀ ਆ। ਜੇ ਕਿਸੇ ਭਰਾ ਕਈ ਵਾਰ ਕੋਈ ਬੂਰੀਆਂ ਦੇ ਸ਼ੌਕੀਨ ਹੁੰਦਾ ਤੇ ਬਾਕੀ ਚੰਗੀ ਆ ਝੋਟੀ, ਨਾਲ ਕੱਟੀ ਆ, ਵਧੀਆ ਪਲੀ ਹੋਈ ਆ ਤੇ ਤਸੱਲੀ ਤੁਹਾਡਾ ਕਰਨਾ ਫਰਜ਼ ਆ। ਸੁਰਿੰਦਰ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ ਬਈ ਆਪਾਂ ਜਾਇਜ਼ ਜੀ ਬਾਨਵੇਂ ਹਜ਼ਾਰ ਦੀ ਦੇਵਾਂਗੇ ਜੀ।
ਬਾਨਵੇਂ ਹਜ਼ਾਰ ਦੀ।
ਹਾਂਜੀ ਹਾਂ ਮਾਨਤਾਨ ਕਰ ਦੇਂਗੇ।
ਮਾਨਤਾਨ ਹੋ ਜੂ ਥੋੜਾ ਘਣਾ?
ਹਾਂ ਜੀ ਬੰਦਾ ਆਊਗਾ ਜਿਹੜਾ ਚੱਲ ਕੇ ਦੂਰੋਂ ਮਾਨਤਾਨ ਕਰ ਦੇਂਗੇ ਵੀ ਬਾਹਲਾ ਨਹੀਂ ਹੋਣਾ ਬਈ ਐਂ ਵੀ ਆਪਾਂ ਕਹੀਏ ਵੀ।
ਠੀਕ ਆ, ਠੀਕ ਠੀਕ ਆ, ਮਾੜਾ ਮੋਟੀ ਹੋਊਗਾ।
ਹਾਂ ਹਾਂ ਜੀ ਹਾਂ ਬਸ ਵੀ।
ਲੈ ਬਾਈ ਨੇ ਰੇਟ ਫਿਕਸ ਹੀ ਕਰਿਆ ਮਿੱਤਰੋ, ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ ਕਿਉਂਕਿ ਦੂਰੋਂ ਨੇੜਿਓਂ ਹਰੇਕ ਭਰਾ ਚੱਲ ਗਿਆ ਹੁੰਦਾ। ਝੋਟੀ ਤਸੱਲੀ ਕਰਨਾ ਤੁਹਾਡਾ ਕੰਮ ਆ, ਦੁੱਧ ਚੋ ਕੇ ਦੇਖਣਾ, ਮਿਣਨਾ, ਗੱਭਣ ਟੈਸਟ ਕਰਾਉਣਾ, ਠੀਕ ਆ। ਬਾਅਦ ਦੇ ਵਿੱਚ ਅਗਲਾ ਕਹਿੰਦਾ ਤਾਂ ਉੱਥੇ ਆ ਕੇ ਖਾਲੀ ਨਿਕਲ ਗਈ ਜੀ।
ਹਾਂ ਜੀ ਹਾਂ ਹਾਂ ਨਹੀਂ ਆਪਦੀ ਤਸੱਲੀ ਕਰਕੇ ਲਿਆਵੇ ਜੀ।
ਇੱਥੇ ਬਾਈ ਦੇ ਕਿੱਲੇ ਤੇ ਡਾਕਟਰ ਲਿਆਓ, ਚੈੱਕ ਕਰਾ ਕੇ ਤਸੱਲੀ ਕਰਕੇ ਫੇਰ ਲੈ ਕੇ ਜਾਓ, ਦੁੱਧ ਮਿਣਿਓ।
ਹਾਂ ਜੀ, ਹਾਂ ਜੀ,
ਠੀਕ ਆ, ਬਾਈ ਤੇ ਵੀ ਨਾ ਰਹੋ ਵੀ ਛੇ ਕਿਲੋ ਪੰਜ ਕਿਲੋ, ਤੁਸੀਂ ਆਪਦਾ ਮਿਣ ਕੇ ਜੇ ਤਾਂ ਪੂਰਾ ਹੋ ਗਿਆ ਪੰਜ ਕਿਲੋ ਠੀਕ ਆ ਬਾਈ, ਜੇ ਨਾ ਪੂਰਾ ਹੋਇਆ ਫੇਰ ਸੁਰਿੰਦਰ?
ਹਾਂ ਜੀ, ਹਾਂ। ਬਾ ਆਪਾਂ ਬੈਠੇ ਆ ਬਾਈ ਫਿਰ।
ਕਈ ਵਾਰ ਦੂਰੋਂ ਆਉਣ ਵਾਲਾ ਕਿਰਾਇਆ ਲਾ ਕੇ।
ਨਹੀਂ ਬੈਠੇ ਆ, ਕਿਰਾਇਆ ਦੇਵਾਂਗੇ ਆਪਾਂ।
ਠੀਕ ਆ, ਇਹ ਵੀ ਬਾਈ ਦਾ ਕਹਿਣਾ ਜੇ ਕੋਈ ਬਾਕੀ ਜੇ ਕਈ ਵਾਰ ਕੋਈ ਦੂਰੋਂ ਆ ਜਾਂਦਾ, ਦੁੱਧ ਨਹੀਂ ਪੂਰਾ ਹੁੰਦਾ ਪੰਜ ਕਿਲੋ, ਤਾਂ ਬਾਈ ਕਿਰਾਇਆ ਦੇ ਕੇ ਤੋਰੂਗਾ।
ਪੰਜ ਕਿਲੋ ਦੀ ਗਾਰੰਟੀ ਆ, ਦੁੱਧ ਛੇ ਹੈਗਾ, ਪੰਜ ਦੀ ਆਪਾਂ ਗਾਰੰਟੀ ਦਿੰਨੇ ਹੈਗੇ ਬਾਈ। ਹਾਂ।
ਠੀਕ ਆ, ਤਸੱਲੀ ਤੁਸੀਂ ਕਰ ਲਓ। ਘਰ ਦੀ ਮੱਝ ਆ, ਜਿਹੜੇ ਮਿੱਤਰੋ ਕਹਿੰਦੇ ਅਸੀਂ ਘਰੋਂ ਖਰੀਦਣੀ ਆ, ਤਾਂ ਤੁਹਾਡੇ ਵਾਸਤੇ ਆਪਾਂ ਵੀਡੀਓ ਲੈ ਕੇ ਆਏ ਸੀ। ਜੇ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੁੰਦੀ ਆ ਤਾਂ ਆਪਣੇ ਨਾਲ ਸੰਪਰਕ ਕਰ ਲਿਓ, ਆਪਣਾ ਨੰਬਰ ਮੂਹਰੇ ਸਕਰੀਨ ਤੇ ਆ। ਬਾਕੀ ਬਾਈ ਤੋਂ ਤਸੱਲੀ ਕਰਕੇ ਤੁਸੀਂ ਫੇਰ ਜਿਹੜੀ ਇਹ ਝੋਟੀ ਖਰੀਦ ਸਕਦੇ ਹੋ। ਧੰਨਵਾਦ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।